ਹਾਂ ਤੇਰੇ ਲੱਗਦੇ ਨੇ ਬੋਲ ਪਿਆਰੇ, ਉਹ ਸਾਧ ਆਇਆ ਝੜਕੀ ਤੋਂ। ਉਹ ਗੱਲਾਂ ਹੁੰਦੀਆਂ ਪੰਡਾਲ ਵਿੱਚ ਸਾਰੇ, ਸਾਧ ਆਇਆ ਝੜਕੀ ਤੋਂ। ਵੱਧ ਗਿਆ, ਵੱਧ ਗਿਆ ਮੜਾਇਆ, ਆਉਣ ਦੇ, ਲੜ ਗਿਆ। ਹਾਂ ਉਹ ਪੇਂਦੇ ਮੁੰਦਰਾ ਦੇ ਚਮਕਾਰੇ, ਸਾਧ ਆਇਆ ਝੜਕੀ ਤੋਂ। ਗੱਲਾਂ ਹੁੰਦੀਆਂ ਪੰਡਾਲ ਵਿੱਚ, ਹੁੰਦੀਆਂ ਪੰਡਾਲ ਵਿੱਚ ਸਾਰੇ, ਸਾਧ ਆਇਆ ਝੜਕੀ ਤੋਂ। ਗੱਲਾਂ ਹੁੰਦੀਆਂ ਪੰਡਾਲ ਵਿੱਚ ਸਾਰੇ, ਉਹ ਸਾਧ ਆਇਆ ਝੜਕੀ ਤੋਂ। ਗੜੇ ਆਉਣ ਦੇ, ਆਉਣ ਦੇ, ਹੱਟ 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 ਹੱਟ, ਆਉਣ ਦੇ, ਖਿੱਚ ਗਿਆ ਜਵਾਨਾ ਗੜੇ। ਆ ਪੇਂਦੇ ਮੁੰਦਰਾ, ਪੇਂਦੇ ਮੁੰਦਰਾ, ਪੇਂਦੇ ਮੁੰਦਰਾ ਦੇ ਚਮਕਾਰ, ਸਾਧ ਆਇਆ ਝੜਕੀ ਤੋਂ। ਗੱਲਾਂ ਹੁੰਦੀਆਂ ਪੰਡਾਲ ਵਿੱਚ, ਹੁੰਦੀਆਂ ਪੰਡਾਲ ਵਿੱਚ ਸਾਰੇ, ਸਾਧ ਆਇਆ ਗੱਲਾਂ ਹੁੰਦੀਆਂ ਪੰਡਾਲ ਵਿੱਚ ਸਾਰੇ।
ਸਾਧਿਆ ਝੜਕੀ ਤੋਂ, ਸਾਧਿਆ ਝੜਕੀ ਤੋਂ।
ਓ ਆ ਜਾ।
ਆ ਸ਼ੇਰਾ ਜਵਾਨਾ, ਆ ਸ਼ੇਰਪਾ, ਆ ਕਿੱਥੇ ਸੌਂ ਗਿਆ?
ਤੇਰੇ ਨਾਲ ਖੇਤਪਾਲ ਨੂੰ ਤੋਰਾ ਬਾਬਾ ਕਰਦੇ ਪੂਰੀਆਂ ਲੋੜਾਂ ਵੇ। ਤੇਰੇ ਨਾਲ ਖੇਤਪਾਲ ਨੂੰ ਤੋਰਾ ਬਾਬਾ ਕਰਦੇ ਪੂਰੀਆਂ ਲੋੜਾਂ ਵੇ। ਤੇਰੇ ਨਾਲ ਖੇਤਪਾਲ ਨੂੰ ਤੋਰਾ ਬਾਬਾ ਕਰਦੇ ਪੂਰੀਆਂ ਲੋੜਾਂ। ਤੇਰੇ ਨਾਲ ਖੇਤਪਾਲ ਨੂੰ ਤੋਰਾ ਬਾਬਾ ਕਰਦੇ ਪੂਰੀਆਂ ਲੋੜਾਂ। ਤੇਰੇ ਨਾਲ ਖੇਤਪਾਲ ਨੂੰ ਤੋਰਾ ਲਿਆ ਪੱਟ ਕੇ ਕਿੱਥੇ ਸੌ ਗਿਆ। ਪੇਂਦੇ ਮੁੰਦਰਾ ਦੇ ਚਮਕਾਰੇ ਸਾਧ ਆਏ ਝੜਕੀ ਤੋਂ, ਗੱਲਾਂ ਹੁੰਦੀਆਂ ਪੰਡਾਲ ਵਿੱਚ, ਹੁੰਦੀਆਂ ਪੰਡਾਲ ਵਿੱਚ ਸਾਰੇ। ਸਾਧ ਆਏ, ਗੱਲਾਂ ਹੁੰਦੀਆਂ ਪੰਡਾਲ ਵਿੱਚ ਸਾਰੇ।
ਸਾਧਿਆ ਝੜਕੀ ਤੋਂ, ਸਾਧਿਆ ਝੜਕੀ ਤੋਂ,
ਆਉਣ ਦੇ ਆ ਤੇਰੇ ਨਾਲ ਕਾਲਕਾ ਖੜਦੀ, ਤੇਰੀ ਪੌਣ ਕਦੇ ਨਾ ਅੜਦੀ ਆ। ਤੇਰੇ ਨਾਲ ਕਾਲਕਾ ਖੜਦੀ, ਤੇਰੀ ਪੌਣ ਕਦੇ ਨਾ ਅੜਦੀ। ਤੇਰੇ ਨਾਲ ਕਾਲਕਾ ਖੜਦੀ, ਤੇਰੀ ਪੌਣ ਕਦੇ ਨਾ ਅੜਦੀ। ਤੇਰੇ ਨਾਲ ਕਾਲਕਾ, ਆ ਤੇਰੇ ਨਾਲ ਕਾਲਕਾ ਖੜਦੀ, ਤੇਰੀ ਪੌਣ ਕਦੇ ਨਾ ਅੜਦੀ। ਤੇਰੇ ਨਾਲ ਕਾਲਕਾ ਖੜਦੀ, ਲਿਆ ਪੱਟ ਕੇ। ਆ ਤੇਰੇ ਨਾਲ ਕਾਲਕਾ ਖੜਦੀ, ਤੇਰੀ ਪੌਣ ਕਦੇ ਨਾ ਅੜਦੀ ਓਏ। ਪੇਂਦੇ ਮੁੰਦਰਾ ਦੇ ਚਮਕਾਰੇ ਸਾਧ ਆਏ ਝੜਕੀ ਤੋਂ, ਗੱਲਾਂ ਹੁੰਦੀਆਂ ਪੰਡਾਲ ਵਿੱਚ, ਹੁੰਦੀਆਂ ਪੰਡਾਲ ਵਿੱਚ ਸਾਰੇ। ਸਾਧ ਆਏ, ਗੱਲਾਂ ਹੁੰਦੀਆਂ ਪੰਡਾਲ ਵਿੱਚ ਸਾਰੇ।
ਸਾਧਿਆ ਝੜਕੀ ਤੋਂ, ਸਾਧਿਆ ਝੜਕੀ ਤੋਂ। ਆ ਕਿੱਥੇ ਆ ਲਿਆ ਯਾਰ ਪੱਟ ਆਈ ਆਈ ਆ ਖਿੱਚ ਕੇ ਆਈ ਆ ਸ਼ੇਰ, ਆ ਕਿੱਥੇ ਸੌਂ ਗਿਆ?
ਉਹ ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫੱਕਰਾ ਮਸਾਣੀ ਹੁੰਦੀ ਆ।
ਆ ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ ਨਾਲ ਫਕਰਾ ਮਸਾਣੀ ਹੁੰਦੀ ਆ। ਛੇਤੀ ਛੇਤੀ ਗੱਦੀ ਉੱਤੇ ਆ ਜਾ ਨਿੱਕਿਆ, ਛੇਤੀ ਛੇਤੀ ਗੱਦੀ ਉੱਤੇ ਆ ਜਾ ਨਿੱਕਿਆ ਵੇ, ਤੇਰੇ ਨਾਲ ਕੱਲੇ ਰਾਹ ਦੀ, ਨਾਲ ਕੱਲੇ ਰਾਹ ਦੀ ਸੱਜੇ ਮੋਢੇ ਨਾਲ ਖੜੀ ਹੁੰਦੀ ਕਾਲਕਾ ਵੇ, ਖੱਬੇ ਮੋਢੇ
ਰਾਣੀ ਹੁੰਦੀ ਆ। ਨਾਲ ਫਕਰਾ ਮਸਾਣੀ ਹੁੰਦੀ ਆ।
ਖੱਬੇ ਮੋਢੇ ਨਾਲ ਫਕਰਾ
ਮਸਾਣੀ ਹੁੰਦੀ ਆ।
ਆ ਜੀ ਆ ਮੇਰੀ ਸਾਥ ਦਰਗਾਹ ਯੋਧਿਆ।
ਆ ਖੋਲ ਕਈ ਰੱਖ।
ਆ ਇੱਕ ਲੈ ਲਾ।
ਆਲਕ।
ਧੰਨ।
ਆਲਕ।
ਧੰਨ।
ਆਲਕ।
ਧੰਨ।
ਬੋਲ ਜੈਕਾਰਾ ਗੱਜ ਵੱਜ ਕੇ ਜੋੜੇ ਜੰਡਾਂ ਵਾਲੇ ਖੇਤਪਾਲ।
ਸਦਾ ਹੀ।
ਬੋਲ ਪੌਣਾ ਹਾਰੀ ਦੀ।
ਸਦਾ ਹੀ।
ਬੋਲ ਨੌ ਨਾਥਾਂ ਦੀ।
ਸਦਾ ਹੀ।
ਬੋਲ 84 ਸਿੱਧਾਂ ਦੀ।
ਸਦਾ ਹੀ।
ਬੋਲ ਗੁਰੂ ਗੋਰਖਨਾਥ ਕੀ।
ਸਦਾ ਹੀ।
ਬੋਲ ਸ਼ਿਵ ਭੋਲੇ ਮਹਾਰਾਜ ਦੀ।
ਸਦਾ ਹੀ।
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ nikkasadh ਦਾ।
ਸਦਾ ਹੀ।
ਬੋਲ ਸਾਧ ਕਾਲੀ ਕੰਬਲੀ ਵਾਲੇ।
ਸਦਾ ਹੀ।
ਬੋਲ ਬਾਪੂ ਨੰਦ ਦਾਸ ਦਾ।
ਸਦਾ ਹੀ।
ਬੋਲ ਬਾਪੂ ਪ੍ਰੀਤਮ ਦਾਸ ਦਾ। ਬੋਲ ਧੂਣੇ ਵਾਲੇ ਸੰਤਾਂ ਦਾ।
ਸਦਾ ਹੀ।
ਬੋਲ ਬਾਬੇ ਡੇਰੇ ਵਾਲੇ ਸੰਤਾਂ ਦਾ। ਬੋਲ ਗੱਦੀ ਦੇ ਬਜ਼ੁਰਗ ਦਾ। ਬੋਲ ਗੱਦੀ ਦੇ ਭਾਗ ਦਾ।
ਸਦਾ ਹੀ।
ਬੋਲ ਗੁਰੂ ਰੂਪ ਸਾਧ ਸੰਗਤ ਦਾ।
ਸਦਾ ਹੀ।
ਬੋਲ ਮੇਰੇ ਗੁਰੂ ਕਾ, ਬੋਲ ਮੇਰੇ ਗੁਰੂ ਕਾ।
ਸਦਾ ਹੀ।
ਕਹਿ ਭਾਈ ਸੇ।
ਓ 1 2 3 4 ਚੱਕ।
ਬੋਲ ਜੈਕਾਰਾ ਗੱਜ ਵੱਜ ਕੇ ਸਖੀ ਸੁਲਤਾਨ ਪੀਰ।
ਸਦਾ ਹੀ।
ਬੋਲ ਮਲੇਰਾਂ ਦੇ ਬਾਦਸ਼ਾਹ।
ਸਦਾ ਹੀ।
ਬੋਲ ਖਵਾਜਾ ਸਾਹਿਬ।
ਸਦਾ ਹੀ।
ਬੋਲ 11ਵੀਂ ਵਾਲੀ ਸਰਕਾਰ।
ਸਦਾ ਹੀ।
ਬੋਲ ਖਾਨ ਢੋਡੇ ਵੀਰ।
ਸਦਾ ਹੀ।
ਬੋਲ ਬਾਬੇ ਭੈਰੋਂ ਛੜੀਆ 36 ਪੌਣਾ ਦੇ ਗਵਾਹ।
ਸਦਾ ਹੀ।
ਬੋਲ ਬਾਬੇ ਸੱਜਦ ਪੀਰ ਦੀ।
ਸਦਾ ਹੀ।
ਬੋਲ ਜੈਕਾਰਾ ਮਹਾਮਾਈ ਕਾਲਕਾ ਦੇ ਦਰਬਾਰ।
ਸਦਾ ਹੀ।
ਬੋਲ ਬਾਬੇ ਕਾਲ ਭੈਰੋ ਦੀ।
ਸਦਾ ਹੀ।
ਬੋਲ ਜੋੜੇ ਜੰਡਾਂ ਵਾਲੇ ਖੇਤਪਾਲ।
ਸਦਾ ਹੀ।
ਬੋਲ ਮਾਂ ਮਸਾਣੀ ਚਾਰ ਕੂਟ ਦੀ ਰਾਣੀ।
ਸਦਾ ਹੀ।
ਬੋਲ ਮਾਂ ਮੈਦਾਨ ਚਗਾਨ ਦੀ ਰਾਣੀ।
ਸਦਾ ਹੀ।
ਬੋਲ ਨੌ ਨਾਥਾਂ ਦੀ।
ਸਦਾ ਹੀ।
ਬੋਲ ਐਸ ਨਗਰ ਖੇੜੇ ਦੀ।
ਸਦਾ ਹੀ।
ਬੋਲ ਬਾਬੇ ਦੇ ਸਹਿਕਦੇ ਚਿਰਾਗਾਂ ਦੀ।
ਸਦਾ ਹੀ।
ਬੋਲ ਬਾਬੇ ਦੇ ਸਿੱਕੇ ਮਸੱਲੇ ਦੀ।
ਸਦਾ ਹੀ।
ਬੋਲ ਬਾਬੇ ਦੇ ਸਾਜੀਆਂ ਨਵਾਜੀਆਂ ਦੀ।
ਸਦਾ ਹੀ।
ਬੋਲ ਜੈਕਾਰਾ ਗੁਣਗੁਣੇ ਦਾਸ ਦਾ।
ਸਦਾ ਹੀ।
ਬੋਲ ਬਾਬੇ ਦਾਰੇ ਦਾਸ ਦਾ।
ਸਦਾ ਹੀ।
ਬੋਲ ਬਾਬੇ ਜਮਨਾ ਦਾਸ ਦਾ।
ਸਦਾ ਹੀ।
ਬੋਲ ਜੈਕਾਰਾ ਸਿੱਖ ਵਾਲੇ ਸੰਤਾਂ ਦਾ।
ਸਦਾ ਹੀ।
ਕਹਿ ਸੇਵਾਦਾਰ ਆਜੋ ਭਾਈ।
1 2 3 4 ਚੱਕ। ਲੈ ਆਉਣ ਦਾ।
ਬੋਲ ਸੰਗਤ ਦੇ ਸੱਚੇ ਦਰਬਾਰ ਕੀ। ਆਪੋ ਆਪਣੇ ਮਾਤ ਪਿਤਾ ਦੇ ਨਾਂ ਦਾ ਜੈਕਾਰਾ ਲਾਇਓ ਭਾਈ। ਬੋਲੋ ਆਪੋ ਆਪਣੇ ਮਾਤ ਪਿਤਾ ਕੀ।
ਸਦਾ ਹੀ ਜੈ।
ਕਹਿੰਦਾ ਸੇਵਾਦਾਰੋ ਭਾਈ ਓਏ, ਮਾਲਕ ਦਾ ਵਚਨ ਲੈਣ ਤੋਂ ਪਹਿਲਾਂ, ਦਾਤੇ ਦੀ ਗੱਲਬਾਤ ਕਰਨ ਤੋਂ ਪਹਿਲਾਂ, ਕਹਿੰਦਾ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਇਹ ਨਗਰ ਖੇੜੇ ਨੂੰ ਤੇ ਜਿੰਨੀ ਗੁਰੂ ਰੂਪ ਸੱਚੀ ਸਾਧ ਸੰਗਤ ਹੈ, ਕਹਿੰਦਾ ਇਸ ਪੀਰ ਲਾਲਾਂ ਵਾਲੇ ਦੇ ਲੱਗੇ ਦੀਵਾਨ ਦੀਆਂ ਕਹਿੰਦਾ ਲੱਖ ਲੱਖ ਵਧਾਈਆਂ ਹੋਣ ਸੰਗਤ।
ਧੰਨਵਾਦ, ਧੰਨਵਾਦ।
ਮਾਲਕ ਦੇ ਅੱਗੇ ਇਹ ਅਰਜ਼ ਰਹੂਗੀ, ਬੇਨਤੀ ਰਹੂਗੀ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਇਹ ਨਗਰ ਖੇੜੇ ਨੂੰ ਤੇ ਗੁਰੂ ਨਾਲ ਜੁੜੀ ਸਾਧ ਸੰਗਤ ਨੂੰ, ਜਿਨ੍ਹਾਂ ਨੇ ਆਪਦੀਆਂ ਅੱਖਾਂ ਨਾਲ ਸਾਰੀ ਰਾਤ ਪੀਰ ਦਾ ਦੀਦਾਰ ਕਰਨਾ ਹੈ ਭਾਈ।
ਧੰਨ।
ਤੇ ਪੀਰ ਤੁਹਾਡੇ ਚ ਆਉਣਾ, ਪੀਰ ਇੱਧਰ ਨਹੀਂ ਆਉਣਾ। ਤੇ ਮਾਲਕ ਅੱਗੇ ਅਰਜ਼ ਰਹੂਗੀ ਕਿ ਪੀਰ ਦੇ ਨਾਂ ਤੇ ਬੈਠੀ ਸਾਰੀ ਸੰਗਤ ਦੇ ਮਾਲਕ ਕਹਿੰਦਾ ਦੁੱਖ ਕੱਟੇ ਭਾਈ ਸੇਵਾਦਾਰੋ, ਖੁਸ਼ੀਆਂ ਮਾਣਨ ਸਾਰੀ ਸੰਗਤ।
ਧੰਨਵਾਦ, ਧੰਨਵਾਦ।
ਲੈਨੇ ਵਚਨ ਬਾਬੇ ਤੋਂ, ਕਈ ਸੇਵਾਦਾਰਾ ਕੀ ਕਹਿੰਦਾ ਹੈ ਸਾਧ।
ਤੂੰ ਮੇਰਾ ਤਾਂ ਹੋ ਸਕਦਾ ਨੀ, ਦੱਸ ਤੇਰੀ ਕੀ ਮਜਬੂਰੀ ਹੈ, ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਹੈ। ਤੂੰ ਮੇਰਾ ਤਾਂ ਹੋ ਸਕਦਾ ਨੀ, ਦੱਸ ਤੇਰੀ ਕੀ ਮਜਬੂਰੀ ਹੈ, ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਹੈ। ਸਾਨੂੰ ਛੱਡ ਕੇ ਤੁਰ ਗਿਆ ਬੇਕਦਰਾ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਹਾਏ।
ਬੋਲ ਸੰਗਤ ਦੇ ਸੱਚੇ ਦਰਬਾਰ
ਸਦਾ ਹੀ।
ਬੋਲ ਧੂਣੇ ਦੇ ਮਾਲਕ ਦੀ।
ਸਦਾ ਹੀ।
ਸੇਵਾਦਾਰੋ ਭਾਈ, ਗੱਲਾਂ ਸਭ ਤੁਹਾਨੂੰ ਦੱਸੀਆਂ, ਸਭ ਹੋਈਆਂ ਹਨਾ। ਕੁਛ ਕੁ ਗੱਲਾਂ ਫਿਰ ਕਰਾਂਗੇ ਅੱਜ ਆਪਾਂ, ਪਰ ਇੱਕ ਗੱਲ ਸੱਚ ਦੱਸਿਓ ਜੀ, ਕਦੇ ਸੁਪਨੇ 'ਚ ਵੀ ਸੋਚਿਆ ਸੀ ਜਿਹੜੇ ਤੁਹਾਡੇ ਘਰ ਦੇ ਹਾਲਾਤ ਹੈ ਕਿ ਸਾਡੇ ਘਰੇ ਵੀ ਇੰਨੇ ਲੋਕ ਇਕੱਠੇ ਹੋ ਜਾਣਗੇ ਤੇ ਅੰਨ ਪਾਣੀ ਛਕ ਜਾਣਗੇ? ਸੋਚਿਆ ਕਦੇ ਸੁਪਨੇ 'ਚ? ਦਿਲ ਖੋਲ ਕੇ ਦੱਸਿਓ ਜੀ। ਨਹੀਂ ਸੋਚਿਆ ਨਾ? ਪੱਕੀ ਗੱਲ ਹੈ। ਲੈ ਪੀਰ ਦਾ ਨਾਂ ਲੈ ਕੇ ਦੋਨੇ ਹੱਥ ਉੱਚੇ ਕਰਕੇ ਜੈਕਾਰਾ ਲਾਈ, ਪੀਰ ਬੋਲ ਸਖੀ ਸੁਲਤਾਨ ਸਰਵਰ ਪੀਰ। ਹਾਂ, ਕਹਿ ਸੇਵਾਦਾਰਾ ਕੀ ਕਹਿੰਦਾ ਸਾਧ?
ਤੂੰ ਮੇਰਾ ਤਾਂ ਹੋ ਸਕਦਾ ਨੀ, ਦੱਸ ਤੇਰੀ ਕੀ ਮਜਬੂਰੀ ਹੈ। ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਹੈ। ਸਾਨੂੰ ਛੱਡ ਕੇ ਤੁਰ ਗਿਆ ਬੇਕਦਰਾ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਵੇ, ਹਰ ਟੁਕੜੇ ਤੇ ਨਿੱਕਾ ਨਾਂ ਹੋਣਾ।
ਜੋ ਹੋਣੀ ਆ ਹਾਂ ਕਰਨੀ ਆ, ਜੋ ਨਹੀਂ ਤਾਂ ਨਾ ਕਰ ਦਿਓ। ਇਹ ਨਹੀਂ ਸੋਚਣਾ ਵੀ ਆਪਾਂ ਮਾਣ ਰੱਖਣਾ, ਮਾਣ ਮੂਣ ਵਾਲੀ ਗੱਲ ਕੋਈ ਨਹੀਂ। ਸਭ ਤੋਂ ਪਹਿਲਾਂ ਮੈਨੂੰ ਇੱਕ ਗੱਲ ਦੱਸਿਓ ਜੀ, ਸ਼ੁਰੂ ਸ਼ੁਰੂ ਚ ਬਾਬਾ ਮਲੇਰਕੋਟਲਾ ਤੇ ਲਾਲਾਂ ਵਾਲਾ ਪੀਰ ਮੰਨਿਆ ਕਿਹਨੇ ਸੀ? ਇਹ ਗੱਲ ਦੱਸੀ ਮਾਈ, ਨਹੀਂ ਮੰਨਿਆ ਨਾ ਪੀਰ ਨੂੰ। ਇਹ ਪੀਰ ਨੂੰ ਕਦੇ ਨਹੀਂ ਤੁਸੀਂ ਮੰਨਿਆ ਤੇ ਨਾ ਹੀ ਕਦੇ ਯਾਦ ਕੀਤਾ ਕਰਮਾਂ ਵਾਲੇ। ਪਰ ਬਾਬੇ ਦੀ ਗੱਲ ਕਹਿਣ ਕਹਾਣੀ ਐਸੀ ਬਣੀ, ਐਸਾ ਚੱਕਰ ਚੱਲਿਆ ਬਾਬੇ ਦਾ। ਕਦੇ ਤਾਂ ਸੁਪਨਿਆਂ 'ਚ ਤੁਹਾਡੇ ਪੁਲਿਸ ਗੇੜੇ ਮਾਰਦੀ ਹੈ ਤੇ ਕਦੇ ਸੱਪ ਗੇੜੇ ਮਾਰਦੇ। ਤੇ ਪੁੱਤ ਕਹਿੰਦਾ 5.5 ਫੁੱਟ ਦਾ ਤੇ ਕਮਲਿਆਂ ਨੂੰ ਮਾੜਾ ਕਰਕੇ ਰੱਖਦਾ। ਬੋਲ ਭਾਈ ਸੇਵਾਦਾਰਾ, ਇਵੇਂ ਹੀ ਹੋਇਆ, ਚੱਕਰੀ ਚੜੀ ਵੇਖੀ ਕਿਤੇ ਕੰਜਣਾ ਮੇਰੇ ਤੇ ਨਾ ਗੁੱਸਾ ਕਰੀ ਜਾਈ, ਕਿਤੇ ਬਾਬਾ ਮੇਰੇ ਤੇ ਤਵਾ ਲਾਈ ਖੜਾ ਕਹਿ ਦੀ। ਐਵੇਂ ਹੋਇਆ ਮਾਤਾ। ਪਰ ਇੱਕ ਗੱਲ ਦੱਸੀ ਮਾਈ, ਮੇਰੇ ਮਾਲਕ ਦਾ ਹੁਕਮ ਹੈ, ਮੇਰੇ ਬਾਬੇ ਦਾ ਹੁਕਮ ਹੈ, ਕਹਿੰਦਾ ਬਖੂਬੀ ਮੈਨੂੰ ਨਹੀਂ ਮੰਨਿਆ, ਪੀਰ ਲਾਲਾਂ ਵਾਲਾ ਮੰਨਿਆ ਇਹਨਾਂ ਨੇ। ਗੱਲ ਸੱਚ ਹੈ, ਐਵੇਂ ਹੀ ਹੈ ਨਾ। ਪਰ ਇਹਦੇ ਬਾਵਜੂਦ ਵੀ ਪੁਲਿਸ ਗੇੜੇ ਮਾਰਦੀ ਸੁਪਨਿਆਂ ਦੇ ਵਿੱਚ ਤੇ ਨਾਗ ਦਿਖਣੇ ਹੁੰਦੇ ਆ ਨਾ। ਹੁਣ ਮੈਂ ਮੈਕ ਤੋਂ ਬਾਹਰ ਇੱਕ ਗੱਲ ਪੁੱਛੂੰਗਾ, ਕਰੀਂ ਸ਼ਰਾਬਾ।
ਉਹ ਮੇਰੀ ਹਾਲਤ ਉਸ ਚਕੋਰ ਜਹੀ ਜੋ ਚੰਨ ਨੂੰ ਤਾਂ ਪਾ ਸਕਦਾ ਨੀ, ਲੱਖ ਵਾਰ ਕਹੇ ਜੇ ਤੂੰ ਭੁੱਲ ਜਾ, ਤੈਨੂੰ ਭੁੱਲਿਆ ਵੀ ਜਾ ਸਕਦਾ ਨੀ। ਆ ਮੇਰੀ ਹਾਲਤ ਉਸ ਚਕੋਰ ਜਹੀ ਜੋ ਚੰਨ ਨੂੰ ਤਾਂ ਪਾ ਸਕਦਾ ਨੀ, ਲੱਖ ਵਾਰ ਕਹੇ ਜੇ ਤੂੰ ਭੁੱਲ ਜਾ, ਤੈਨੂੰ ਭੁੱਲਿਆ ਵੀ ਜਾ ਸਕਦਾ ਨੀ। ਮੇਰੇ ਹੱਕ 'ਚ ਫੈਸਲਾ ਕਿਸਮਤ ਦਾ।
ਇਹ ਗੱਲ ਹੋਈ ਸੀ ਨਾ ਮਾਤਾ, ਕਰਾਇਆ ਸੀ ਨਾ ਬਾਬੇ ਨੇ ਬਰੀ, ਕਹਿ ਮਲੇਰਕੋਟਲਾ ਕੀ।
ਧੰਨ ਬਾਬਾ। 1 2 3 4 ਚੱਕ। ਵਾਜਾਂ ਮਾਰਦੀ, ਵਾਜਾਂ ਮਾਰਦੀ ਰੋਜੇ ਤੇ ਤੇਰੇ ਖੜ ਕੇ, ਛੇਤੀ ਛੇਤੀ ਆ ਜਾ ਹਾਜੀਆ। ਵਾਜਾਂ ਮਾਰਦੀ ਰੋਜੇ ਤੇ ਤੇਰੇ ਖੜ ਕੇ ਵੇ, ਛੇਤੀ ਛੇਤੀ ਆ ਜਾ ਹਾਜੀਆ।
ਬੇਬੇ, ਜਿਹੜੇ ਤੇਰੇ ਕੰਨ ਦੇ ਵਿੱਚ ਗੱਲ ਦੱਸੀ ਹੈ, ਇਹ ਸੱਚ ਹੈ? ਕਿਤੇ ਐਵੇਂ ਨਾ ਕਹਿਨੀ ਵੀ ਬਾਬਾ ਧੱਕੇ ਨਾਲ ਮਨਾ ਗਿਆ। ਤੂੰ ਬਾਬਾ ਬੂਬਾ ਨਾ ਸਮਝੀ, ਉਹਦਾ ਪੁੱਤ ਹੀ ਸਮਝੀ ਰੱਖੀ ਸਾਰੀ ਰਾਤ। ਪਰ ਇਹ ਗੱਲ ਦੱਸੀ ਮਾਈ, ਇਹ ਐਸ ਪਿੰਡ 'ਚ ਨਹੀਂ ਸੀ, ਪਿੱਛੇ ਸੀ। ਕਹਿੰਦਾ ਭਾਈਆਂ ਦੀ ਜਗ੍ਹਾ ਭਾਈ ਵਾਲੇ ਕੰਮ ਹੀ ਹੋ ਗਏ ਸੀ। ਕਹਿੰਦਾ ਫਿਰ ਟੁਕੜੇ ਟੁਕੜੇ ਕਿੱਥੇ ਕੀਤਾ ਕੰਮ ਨੂੰ?
ਉਹ ਜਿਹੜੇ ਭੁੱਲ ਗਏ ਲੱਖਾਂ ਦਾ ਦਾਤਾ, ਕੱਖਾਂ ਵਾਂਗੂ ਉਹ ਰੁਲ ਗਏ। ਜਿਹੜੇ ਭੁੱਲ ਗਏ, ਉਹ ਜਿਹੜੇ ਭੁੱਲ ਗਏ, ਜਿਹੜੇ ਭੁੱਲ ਗਏ ਲੱਖਾਂ ਦਾ ਦਾਤਾ, ਕੱਖਾਂ ਵਾਂਗੂ ਉਹ ਰੁੱਲ ਗਏ। ਹਾਏ।
ਬੇਬੇ, ਜਾਇਜ਼ ਸੀ ਕਿ ਨਜਾਇਜ਼ ਸੀ? ਪਰ ਮੇਰੀ ਗੱਲ ਸੁਣਿਓ, ਜੇ ਨਜਾਇਜ਼ ਸੀ ਤਾਂ ਹੀ ਮਲੇਰਕੋਟਲੇ ਨੇ ਬਰੀ ਕਰਾਇਆ, ਨਹੀਂ ਸਵਾਦ ਕੋਈ ਨਹੀਂ ਆਉਂਦਾ ਕੋਟਲੇ ਨੂੰ। ਦੇਖੋ, ਰੱਬ ਦਾ ਕੰਮ ਹੁੰਦਾ ਪਾਪ ਦੀ ਸਜ਼ਾ ਦੇਣਾ, ਤੇ ਜੇ ਕੋਈ ਝੂਠਾ, ਪਹਿਲੀ ਗੱਲ ਤਾਂ ਮਾਲਕ ਫਸਣ ਨਹੀਂ ਦਿੰਦਾ, ਜੇ ਫਸ ਜੇ ਫਿਰ ਗਾਂਹ ਵਾਲੇ ਦੀਆਂ ਪੀੜ੍ਹੀਆਂ ਰੋਲ ਦਿੰਦਾ।
ਧੰਨ।
ਚਾਹੇ ਉਹ ਮੈਂ ਆ, ਚਾਹੇ ਉਹ ਤੁਸੀਂ ਹੋ, ਚਾਹੇ ਉਹ ਕੋਈ ਹੈ, ਹਰੇਕ ਤੇ ਗੱਲ ਲਾਗੂ ਹੁੰਦੀ ਹੈ। ਝੂਠ ਦਾ ਸਹਾਰਾ ਕਿਤੇ ਨਹੀਂ ਪਾਰ ਹੁੰਦਾ। ਪਰ ਇੱਕ ਗੱਲ ਦੱਸੋ ਜੇ ਮਾਈ, ਉਹ ਤਾਂ ਜਿਹੜਾ ਕੁਝ ਬੀਤਣਾ ਸੀ ਬੀਤ ਗਿਆ, ਹੋ ਗਿਆ, ਭਰੇ ਬਾਜ਼ਾਰ, ਭਰੀ ਗਲੀ, ਭਰੀ ਸਭਾ 'ਚ ਹੋ ਗਿਆ ਜਿਹੜਾ ਕੁਝ ਹੋਣਾ ਸੀ, ਉਹਦੇ 'ਚ ਤੁਹਾਡਾ ਕੋਈ ਮਤਲਬ ਨਹੀਂ। ਲੇਕਿਨ ਇਹ ਜਿਹੜਾ ਬਜ਼ੁਰਗ ਸੀ, ਇਹਨੇ ਫਿਰ ਪੀਰ ਦਾ ਲੜ ਫੜ ਲਿਆ, ਫੜਿਆ ਸੀ ਨਾ। ਜਿੰਨਾ ਚਿਰ ਇਹਦੀ ਜਿੰਦ ਰਹੀ, ਜਾਨ ਰਹੀ, ਜਿੰਨਾ ਚਿਰ ਇਹਦੇ ਸਰੀਰ 'ਚ ਤੰਤ ਰਿਹਾ, ਓਨਾ ਚਿਰ ਇਹਨੇ ਪੀਰ ਨੂੰ ਮੰਨਿਆ, ਮੰਨਿਆ ਨਾ। ਤੇ ਜਦੋਂ ਇਹਨੇ ਪਾਸੇ ਵੱਟ ਲਏ, ਫਿਰ ਮੇਰਾ ਮਾਲਕ ਕਹਿੰਦਾ, ਓਏ ਪੀਰ ਵੀ ਤਿਆਰੀਆਂ ਵੱਟ ਗਿਆ ਆਪਦੀਆਂ। ਹੈਂ, ਗੁੱਸਾ ਨਾ ਕਰਿਓ ਜੇ ਹੁਣ ਮੈਂ ਤੁਹਾਡੇ ਪਰਿਵਾਰ ਦੀ ਗੱਲ ਕਰਨ ਲੱਗਿਆ। ਜੇ ਇਹ ਬਜ਼ੁਰਗ ਨੇ ਨਹੀਂ ਨਾ ਸਾਂਭਿਆ ਹਨਾ, ਤੇ ਇਹ ਤੋਂ ਮਗਰੋਂ ਫਿਰ ਕਿਸੇ ਨੇ ਨਹੀਂ ਸਾਂਭਿਆ ਪੀਰ।
ਧੰਨ।
ਅੱਜ 12 ਸਾਲ ਹੋ ਗਏ ਤੁਹਾਨੂੰ ਉਲਝਿਆਂ ਨੂੰ, ਹੋਏ ਕਿ ਨਹੀਂ? ਜੇ ਦਿਨ ਰਾਤ ਦਿਨ ਸੌਖਾ ਟੱਪ ਗਿਆ, ਫਿਰ ਰਾਤ ਨਹੀਂ ਸੌਖੀ ਲੰਘਣੀ, ਤੇ ਜੇ ਰਾਤ ਸੌਖੀ ਟੱਪ ਗਈ, ਫਿਰ ਦਿਨ ਨਹੀਂ ਸੌਖਾ ਟੱਪਦਾ। ਐਵੇਂ ਹੀ ਹੈ ਗੱਲ। ਤੇ ਸੱਚ ਜਾਣਿਓ ਜੇ, ਜਿੱਦੇ ਪਹਿਲੇ ਦਿਨ ਤੁਸੀਂ ਇਕੱਲੇ ਗਏ ਸੀ, ਇਹ ਬੱਚੇ ਵੀ ਮੇਰੇ ਮੱਥੇ ਨਹੀਂ ਲੱਗੇ ਸੀ। ਪਹਿਲੇ ਦਿਨ, ਪਹਿਲੇ 3 ਦਿਨਾਂ 'ਚ ਮੇਰੇ ਮਾਲਕ ਨੇ ਤੁਹਾਡੀ ਬਾਂਹ ਫੜੀ ਸੀ ਕਿ ਨਹੀਂ ਫੜੀ ਸੀ? ਸਭਾ 'ਚ ਦੱਸਿਓ ਜੀ। ਤਾੜੀ ਮਾਰੋ ਮੇਰੇ ਮਾਲਕ ਦੇ ਨਾਂ ਦੀ, ਕਹਿਓ ਸਾਦਾ।
ਆਓ ਮੇਰਾ ਪੀਰ ਲੱਖਾਂ ਦਾ ਦਾਤਾ, ਉਹ ਕੈਦੀਆਂ ਦਾ ਰੱਬ ਬਣਦਾ, ਆਪੇ ਬਣੇ ਵਕੀਲ ਤੇ ਆਪੇ ਜੱਜ ਬਣਦਾ। ਮੇਰਾ ਪੀਰ ਲੱਖਾਂ ਦਾ ਦਾਤਾ, ਉਹ ਕੈਦੀਆਂ ਦਾ ਰੱਬ ਬਣਦਾ, ਆਪੇ ਬਣੇ ਵਕੀਲ ਤੇ ਆਪੇ ਜੱਜ ਬਣਦਾ।
ਐਸੀ ਪੀਰ ਦੀ ਕਹਾਣੀ ਘੁੰਮੀ ਮਾਤਾ, ਘਰ 'ਚ ਬੱਚਾ ਬੱਚੀ ਦੁਖੀ ਕਰਤਾ ਹੋ ਗਿਆ। ਪਰ ਲੈ ਮਾਈ, ਤੇਰਾ ਮੇਰਾ ਵਾਅਦਾ, ਜਿੰਨਾ ਚਿਰ ਮੈਂ ਨਹੀਂ ਨਾ ਮਰਦਾ, ਤੇਰੇ ਘਰੋਂ ਇਹ ਪੀਰ ਨਹੀਂ ਜਾਂਦਾਗਾ, ਚਾਹੇ ਕੁਛ ਹੀ ਹੋ ਜੇ। ਕਹਿਓ ਬਾਬਾ।
1 2 3 4 ਚੱਕ। ਓ ਮੇਰਾ ਪੀਰ ਲੱਖਾਂ ਦਾ ਦਾਤਾ, ਨਾਲੇ ਸੁਰ ਕਰਾਂ ਮੁਲਾਕਾਤਾਂ। ਓ ਮੇਰਾ ਪੀਰ ਲੱਖਾਂ ਦਾ ਦਾਤਾ, ਨਾਲੇ ਸੁਰ ਕਰਾਂ ਮੁਲਾਕਾਤਾਂ। ਓ ਮੇਰਾ ਪੀਰ ਲੱਖਾਂ ਦਾ ਦਾਤਾ, ਕੈਦੀਆਂ ਦਾ ਰੱਬ ਬਣਦਾ।
ਜਿਉਂ ਬਾਬੇ ਦੇ ਦਿਨ ਬੰਨ ਲਏ ਤੁਸੀਂ, ਨਾ ਤਾਂ ਤੁਹਾਨੂੰ ਪਤਾ ਸੀ, ਨਾ ਤੁਹਾਡੇ ਇਸ ਗੱਲ ਦਾ ਗਿਆਨ ਸੀ, ਇਲਮ ਸੀ ਵੀ ਸਾਡੇ ਘਰੇ ਆ ਕੁਛ ਹੋ ਜੂ। ਜਿਉਂ ਬਾਬੇ ਦੇ ਦਿਨ ਬੰਨ ਲਏ, ਦਿਨਾਂ ਬੰਨਿਆਂ ਤੇ ਵੀ ਬਾਬੇ ਨੇ ਤੁਹਾਡਾ ਮਨ ਤੋੜਨ ਦੀ ਕੋਸ਼ਿਸ਼ ਕੀਤੀ। ਐਵੇਂ ਹੀ ਹੈ ਨਾ ਗੱਲ? ਪਰ ਇਹ ਤਾਂ ਮੈਂ ਤਕੜਾ ਸੀ ਜਿਹੜੇ ਛੱਡ ਕੇ ਨਹੀਂ ਭੱਜਿਆ ਮੈਦਾਨ। ਤੁਸੀਂ ਤਾਂ ਬਥੇਰਾ ਕਹਿੰਦੇ ਸੀ ਨਾ ਲੱਗੇ ਜਗਰਾਤਾ, ਫਿਰ ਮੇਰਾ ਕੰਮ ਔਖਾ ਹੋ ਜਾਂਦਾ। ਕਹਿਓ ਬਾਬਾ ਕੀ ਕਹਿੰਦਾ ਹੈ ਸਾਧ?
ਆ ਕਿੱਥੇ ਛੱਡਦੇ ਮੈਦਾਨ ਝੰਡੇ ਜਿਹੜੇ ਗੁਰੂਆਂ ਦੇ। ਕਿਹੜਾ ਬਣਦਾ ਖੱਬੀ ਖਾਨ ਉਹ ਝੰਡੇ ਜਿਹੜੇ ਗੁਰੂਆਂ ਦੇ। ਹਾਏ।
ਇਹ ਤਾਂ ਤੁਹਾਡੇ ਸੀ ਕੰਮ ਦੀਆਂ ਗੱਲਾਂ। ਹੁਣ ਲਾਸਟ ਗੱਲ ਕਰਨੀ, ਮੈਨੂੰ ਇਹ ਦੱਸੋ, ਕਿਸੇ ਪੰਜ ਕਾਪੜੀ ਵਾਲੇ ਨੂੰ ਮੰਨਦੇ ਹੋ? ਅੱਜ ਉਹਦੀ ਪੰਜ ਕਾਪੜੀ ਨਹੀਂ ਦਿੱਤੀ ਫਿਰ ਤੁਸੀਂ? ਨਹੀਂ ਦਿੱਤੀ ਨਾ ਭੈਣੇ? ਘਰ ਦੇ ਵਿੱਚ ਇੱਕ ਕੱਪੜਾ ਪਿਆ, ਅਣਲੱਗ ਸੂਟ ਨਹੀਂ ਪਿਆ? ਦੇਖ ਲਓ। ਦਿੰਨੇ ਕੁੜਤਾ ਪਜਾਮਾ। ਇਹ ਛੋਟੀ ਪੇਟੀ ਕਿਹਦੀ ਹੈ? ਕਿਹਦੀ ਹੈ ਛੋਟੀ ਪੇਟੀ? ਮਾਈ ਦੀ ਹੈ। ਮਾਈ ਦੀ ਪੇਟੀ 'ਚ ਸੂਟ ਨਾ ਮਿਲੇ ਤੇ ਲੱਸੀ ਵਾਲਾ ਨਾ ਜਾਣਿਓ ਜਿਹਨੂੰ।
ਧੰਨ ਤਾੜੀ ਮਾਰ ਦੋ ਗੱਜ।
ਤੜਕੇ 4 ਵਜੇ ਮਾਈ ਕੌਣ ਪਾਉਂਦਾ ਇਹ ਸੂਟ? ਬਾਬੇ ਦੀ ਪੰਜ ਕਾਪੜੀ ਪਾਉਂਦਾ ਕੌਣ ਹੈ? ਤੇ ਵੱਡੇ ਨੂੰ ਕੀ ਹੁੰਦਾ? ਵਿਚਾਰੇ ਛੋਟੇ ਸਿਰ ਜ਼ਿੰਮੇਵਾਰੀ ਸਿੱਟ ਰੱਖੀ ਹੈ। ਆਪਦੇ ਹੱਥਾਂ ਨਾਲ ਆਪਦੇ ਛੋਟੇ ਭਾਈ ਨੂੰ ਬਾਬੇ ਦੀ ਪੰਜ ਕਾਪੜੀ ਦੇਣੀ ਆ ਸਵੇਰੇ। ਇਹ ਝੂਠ ਨਹੀਂ ਮਾਰਦਾ ਮੈਂ, ਸੱਚੀ ਗੱਲ ਕਹਿਣਾ। ਜੇ ਪੰਜ ਕਾਪੜੀ ਨਾ ਹੋਵੇ ਤੇ ਪੰਜ ਲੱਸੀ ਵਾਲਾ ਨਾ ਜਾਣੀ। ਭਾਵੇਂ ਇਹਨੂੰ 2 ਸਾਲ ਪੰਜ ਕਾਪੜੀ ਨਾ ਦੀ, ਪੰਜ ਕਾਪੜੀ ਨਹੀਂ ਮੰਗਦਾ। ਠੀਕ ਹੈ, ਦੇਣੀ ਆ ਸਵੇਰੇ 4 ਵਜੇ। ਕਿਤੇ ਗਾਲਾਂ ਕੱਢਦਾ ਫਿਰੇ ਵੀ ਬਾਬਾ ਮਾਰ ਗਿਆ ਐਵੇਂ ਟਰਪਲ ਮੈਂ ਨਹੀਂ ਦਿੰਦਾ। ਡੇਲੀ ਸੁਪਨੇ ਜਾ ਕੇ ਪੰਜ ਕਾਪੜੀ ਮੰਗਿਆ ਕਰੂਗਾ ਫਿਰ। ਠੀਕ ਹੈ, ਹੁਣ ਖੜੇ ਹੋ ਜਾਓ ਦੋਵੇਂ ਜੀ, ਕਰਾਈਏ ਜਗਰਾਤਾ ਮਨਜ਼ੂਰ। ਤੂੰ ਮਾਤਾ ਬਹਿ ਜੀ।
ਉਹ ਤੋਤੇ ਵਾਲਾ ਆਖੇ ਫਕਰਾ, ਉਹ ਕੈਸੀ ਖੇਡ ਖਿਡਾਲੀ ਵੇ, ਪੰਜ ਕਾਪੜੀ ਵਾਲਿਆ ਕਿੱਥੇ ਕੁੰਡੀ ਪਾਲੀ, ਪੰਜ ਕਾਪੜੀ ਵਾਲਿਆ ਤੂੰ ਆ ਕੇ ਕੁੰਡੀ ਪਾਲੀ, ਪੰਜ ਕਾਪੜੀ ਵਾਲਿਆ ਤੂੰ ਆ ਕੇ ਕੁੰਡੀ ਪਾਲੀ ਵੇ।
ਸੇਵਾ ਕਰਨੀ ਤੁਸੀਂ ਨਹੀਂ ਛੱਡਣੀ। ਦੋ ਭਾਈ ਰਹਿੰਦੇ ਆ ਨਾ ਇਸ ਘਰ 'ਚ, ਜਦ ਦੋਨਾਂ ਦਾ ਪਰਿਵਾਰ 9 ਬਰ 9 ਰਹੂਗਾ, ਐਸ਼ ਕਰਨਗੇ, ਮੌਜਾਂ ਮਾਣਨਗੇ। ਸਮਝ ਆ ਗਈ? ਦੋਨੇ ਭਾਈ ਸੇਵਾ ਜਿੰਨੀ ਹੋ ਜੇ ਓਨੀ ਕਰਨੀ ਹੈ। ਮੈਂ ਇਹ ਨਹੀਂ ਕਹਿਣਾ ਵੀ ਮੇਰੀ ਗੱਦੀ ਵਾਂਗੂ ਗੱਦੀ ਲਾ ਕੇ ਬਹਿ ਜਾਓ, ਨਹੀਂ। ਮੇਨ ਰੱਬ ਨੂੰ ਮੰਨਣ ਦੇ ਧਰਮ ਹੁੰਦੇ ਆ, ਪੁੰਨ ਤੋਂ ਨਹੀਂ ਭੱਜਣਾ, ਕਿਸੇ ਦੀ ਸਹਾਇਤਾ ਕਰਨ ਤੋਂ ਨਹੀਂ ਭੱਜਣਾ, ਤੇ ਘਰੇ ਆਏ ਕਿਸੇ ਵੀ ਨੂੰ, ਚੱਲਦੇ ਫਿਰਦੇ ਰਾਹੀ ਸਾਧੂ ਸੰਤ ਮੰਗਣ ਵਾਲੇ ਨੂੰ ਆਪਦੇ ਘਰ ਚੋਂ ਭੁੱਖਾ ਨਹੀਂ ਤੋਰਨਾ, ਭਾਵੇਂ ਚਾਰ ਨਾਲ ਰੋਟੀ ਖਵਾ ਕੇ ਤੋਰ ਦੋ।
ਧੰਨ।
ਤੇ ਜਾਂ ਮੇਰਾ ਪੀਰ ਐਸੀ ਲੇਖੇ ਲਾਊਗਾ, ਐਸੀ ਲੇਖੇ ਲਾਊਗਾ, ਜਾਂ ਆਉਂਦੇ ਸਾਲ ਨੂੰ ਆਹੀ ਘਰ ਤੁਹਾਨੂੰ ਜੇ ਮਹਿਲ ਨਾ ਲੱਗਣ ਲੱਗੇ ਮੈਨੂੰ ਫੇਰ ਕਿਹੋ ਜੀ। ਸਮਝ ਆ ਗਈ? ਮਨ ਦੇ ਵਿੱਚੋਂ ਇਹ ਗੱਲਾਂ ਕੱਢ ਦੇਣੀਆਂ, ਇਹ ਸੋਚਣੀਆਂ ਨਹੀਂ ਵੀ ਨਹੀਂ ਅਸੀਂ ਕਿਉਂ ਕਰੀਏ, ਨਹੀਂ ਕਰਨਾ ਫਰਜ਼ ਆਪਣਾ। ਪੀਰ ਨੇ ਕਿਸੇ ਵਿੱਚ ਦੀ ਮਨਜ਼ੂਰ ਕਰਾ ਲੈਣਾ ਹੁੰਦਾ, ਸਮਝਦੇ ਹੋ? ਤੇ ਘਰੇ ਆਏ ਨੂੰ ਕਦੇ ਦਰਕਾਰਨਾ ਨਹੀਂ, ਚਾਹੇ ਦੁਸ਼ਮਣ ਚੱਲ ਕੇ ਆ ਜਾਏ। ਸਮਝ ਆ ਗਈ? ਕਿਸੇ ਦੇ ਪ੍ਰਤੀ ਮਨ ਦੇ ਵਿੱਚ ਵਹਿਮ ਭੁਲੇਖਾ ਨਹੀਂ ਰੱਖਣਾ। ਜਿੰਨਾ ਦਿਲ ਸਾਫ਼ ਰੱਖੋਗੇ, ਮੇਰਾ ਮਾਲਕ ਕਹਿੰਦਾ ਓਨੇ ਹੀ ਤਰੱਕੀ ਛੂਹੋਗੇ, ਜੇ ਨਾ ਛੂਹੋ ਤੇ ਮੈਂ ਫਕੀਰ ਦਾ ਪੁੱਤ ਕਹਾਉਣਾ ਛੱਡ ਜੂ।
ਧੰਨ।
ਤੇਰੇ ਬੱਚੇ, ਤੇਰੇ ਭਾਈ ਦੇ ਬੱਚੇ ਸਾਰੇ ਜ਼ਿੰਦਗੀ ਭਰ ਐਸ਼ ਕਰਨਗੇ। ਨਾ ਤੇਰੀ ਧੀ ਨੂੰ ਦਿੱਕਤ ਆਵੇ, ਨਾ ਤੇਰੇ ਪੁੱਤ ਨੂੰ ਆਵੇ,
ਧੰਨ।
ਤੇ ਨਾ ਤੈਨੂੰ ਦਿੱਕਤ ਆਵੇ। ਮਾਲਕ ਦਾ ਹੋ ਕੇ ਰਹੀਂ ਸੇਵਾਦਾਰਾ। ਜੇ ਅੱਜ ਇੰਨੇ ਪੈਸੇ ਲਾਏ ਆ ਨਾ, ਤੇ ਗੱਲ ਦਿਲ 'ਚ ਰੱਖੀ ਵੀ ਮੈਂ ਬਾਬੇ ਦੇ ਭੰਡਾਰੇ ਤੇ ਪੈਸੇ ਲਾਏ ਆ, ਮੈਂ ਪੁੰਨਦਾਨ ਕੀਤਾ। ਇਹ ਨਾ ਹੋਵੇ ਮੈਂ ਤੇਰਾ ਪੁੰਨਦਾਨ ਵੀ ਕਰਵਾ ਲਿਆ ਪੀਰ ਨੂੰ ਮੂਹਰੇ ਰੱਖ ਕੇ, ਸਾਰਾ ਕੁਝ ਕਰ ਲੈ, ਤੇ ਤੂੰ ਤੜਕੇ ਕਵੇਂ ਵੀ ਆਪਾਂ ਤਾਂ ਯਾਰ ਚੱਲਣ ਦੋ ਕੰਮ, ਜਾਲੀ ਵਾਲੇ ਬਾਬੇ ਨੂੰ ਮੱਥਾ ਟੇਕ ਕੇ ਆਈਏ। ਫਿਰ ਪੈਸੇ ਲੱਗਿਆਂ ਦਾ ਤੁੱਕ ਵੀ ਨਹੀਂ, ਫਿਰ ਮੈਨੂੰ ਗਾਲਾਂ ਕੱਢੀ ਜਾਓਗੇ, ਮੇਰੇ ਪੁੱਤ ਪਿੱਟੀ ਜਾਓਗੇ, ਉਹ ਕੋਈ ਚੰਗੀ ਗੱਲ ਨਹੀਂ। ਹਾਂ, ਤੁਸੀਂ ਸੇਵਾ ਕਰਨ ਨੂੰ ਨਾ ਭੱਜਿਓ। ਜੇ ਮੇਰਾ ਪੀਰ ਨਾ ਸੁਣੇ ਫਿਰ ਮੈਂ ਜਾਣਾ ਤੇ ਮੇਰਾ ਸਾਧ ਜਾਣੇ ਤੇ ਪੀਰ ਜਾਣੇ, ਤੁਹਾਡੀਆਂ ਗੱਲਾਂ ਹੀ ਪਰੇ ਦੀਆਂ। ਕਹਿਓ ਸਾਧ।
ਆ ਮੇਰਾ ਪੀਰ ਨਾ ਕਿਸੇ ਨੂੰ ਮਾਰੇ ਤੇ ਮਾਰਦੀਆਂ ਬੇਈਮਾਨੀਆਂ।
ਉਹ ਜਾਂਦੇ ਜਾਂਦੇ ਰਾਹ ਭੁੱਲ ਜਾਂਦੇ ਪਾਪੀ ਲੋਕ ਨਿਕੰਮੇ, ਉਹ ਜਾਂਦੇ ਜਾਂਦੇ ਰਾਹ ਭੁੱਲ ਜਾਂਦੇ ਪਾਪੀ ਲੋਕ ਨਿਕੰਮੇ। ਹਾਈ
ਬੋਲ ਜੈਕਾਰਾ ਗੱਜ ਵੱਜ ਕੇ ਸਖੀ ਸੁਲਤਾਨ ਸਰਵਰ ਪੀਰ ਦਾ, ਬੋਲ ਮਲੇਰਾਂ ਦੇ ਬਾਦਸ਼ਾਹ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ 11ਵੀਂ ਵਾਲੀ ਸਰਕਾਰ ਦੀ, ਬੋਲ ਖਾਨ ਢੋਡੇ ਵੀਰ, ਬੋਲ ਬਾਬੇ ਸੈਯਦ ਪੀਰ ਦੀ, ਬੋਲ ਬਾਬਾ ਭੈਰੋਂ ਛੜੀਆ 36 ਪੌਣਾ ਦੇ ਗਵਾਨ ਦੀ, ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ ਹੀ। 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 ਸਦਾ ਹੀ।
ਹਾਂ ਓ ਭਾਈ, ਅੱਜ ਦਾ ਲੱਗਿਆ ਅੰਨ ਪਾਣੀ ਮਨਜ਼ੂਰ ਹੈ, ਮਾਲਕ ਦਾ ਐਸਾ ਹੁਕਮ ਹੈ।
ਧੰਨ।
ਜੋ ਸ਼ੱਕਰ ਪਤਾਸੇ ਨਿਆਜ਼ਾਂ ਕੜਾਈਆਂ ਆਪਦੇ ਘਰ ਦੇ ਵਿੱਚੋਂ ਲਾਤੀਆਂ, ਜਾਂ ਮਾਲਕ ਕਹਿੰਦਾ ਧੁਰ ਦਰਗਾਹ ਮਨਜ਼ੂਰ ਆ ਭਾਈ।
ਧੰਨ।
ਇੱਥੇ 70 ਗੁਣਾ ਤੇ ਗਾਂਹ 110 ਗੁਣਾ ਖਰਾ ਸੇਵਾਦਾਰ ਆ ਭਾਈ ਓਏ।
ਧੰਨ।
ਕਹਿੰਦਾ ਜੋ ਸੇਵਾ ਕਰ ਗਿਆ ਉਹ ਤਰ ਗਿਆ ਓਏ, ਜੋ ਛਕ ਗਿਆ ਉਹ ਵੀ ਤਰ ਗਿਆ, ਜੋ ਛਕਾ ਗਿਆ ਉਹ ਵੀ ਤਰ ਗਿਆ। ਜਾਂ ਮਾਲਕ ਕਹਿੰਦਾ ਜੋ ਭਲਾ ਲੈਣ ਆਇਆ ਉਹ ਵੀ ਤਰ ਗਿਆ, ਤੇ ਜਾ ਜਿਹੜਾ ਰੰਗ ਵੇਖਣ ਆਇਆ ਮਾਲਕ ਕਹਿੰਦਾ ਉਹ ਵੀ ਤਰ ਗਿਆ ਓਏ। ਤੇ ਜਾ ਕਹਿੰਦਾ ਜੋ 11 ਜਣੇ ਸੱਟਾ ਲੈਣ ਆਏ ਆ ਤੇ ਕਹਿੰਦਾ ਉਹਨਾਂ ਦਾ ਸੱਟਾ ਵੀ ਪਾਰ ਆ ਓਏ।
ਧੰਨ। ਉਹ ਜਾਂਦੇ ਜਾਂਦੇ ਰਾਹ ਭੁੱਲ ਜਾਂਦੇ ਪਾਪੀ ਲੋਕ ਨਿਕੰਮੇ, ਉਹ ਪੀਰ ਲੱਖਾਂ ਦਾ ਦਾਤਾ ਆਪੇ ਲਾਉਂਦਾ ਬੇੜੀਆਂ ਬੰਦੇ, ਜੋ ਪੱਲੇ ਪਈਆਂ ਪਰੇਸ਼ਾਨੀਆਂ, ਮੇਰਾ ਪੀਰ ਨਾ ਆ ਜਾਦੂ ਖੋਰਣਾ, ਮੇਰਾ ਪੀਰ ਨਾ ਕਿਸੇ ਨੂੰ ਮਾਰੇ ਤੇ ਮਾਰਦੀਆਂ ਬੇਈਮਾਨੀਆਂ, ਪੱਕਾ ਪੀਰਾਂ ਨਾ ਕਿਸੇ ਨੂੰ ਮਾਰੇ ਤੇ ਮਾਰਦੀਆਂ ਬੇਈਮਾਨੀਆਂ ਓ।
ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ।
ਧੰਨ। ਧੰਨ। ਧੰਨ।
ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ ਹੀ।
ਮਾਲਕ ਦਾ ਧੁਰ ਦਰਗਾਹੀ ਹੁਕਮ ਹੈ ਭਾਈ, ਅੱਜ ਦਾ ਲੱਗਿਆ ਟੋਟਲ ਦੀਵਾਨ ਮਨਜ਼ੂਰ ਹੈ ਭਾਈ।
ਧੰਨ।
ਹਾਂ, ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ ਹੀ।
ਹਾਂ, ਟੇਕ ਕੇ ਮੱਥਾ ਬਹਿ ਜਾਓ ਭਾਈ।